ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 2 ਸੂਈਆਂ ਤੇ 3 ਗੱਭਣਾਂ। ਇੱਕ ਬਿਲਕੁਲ ਹੁਣੇ ਹੀ ਸੂਈ ਹੈ, ਥੋੜਾ ਕੁ ਚਿਰ ਹੋਇਆ ਵਾ, ਤਾਜੀ ਸੂਈ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਜੀ। ਅੱਜ ਕਰਦੀਆਂ ਪੰਜ ਇਕੱਠੀਆਂ ਫਿਰ।
ਹਾਂਜੀ ਹਾਂਜੀ, ਵੀਰ ਨਾ ਆਂਦੇ ਗਾਵਾਂ ਵਾਲੇ ਵੀ ਤੁਹਾਨੂੰ ਪਤਾ ਫੋਨ ਕਰਦੇ ਆ, ਆਪਣੇ ਗਾਹਕ ਪੱਕੇ ਆ ਵੀਰ।
ਅੱਛਾ।
ਹਾਂਜੀ, ਤੇ ਗਾਵਾਂ ਵਾਲੇ ਮੈਂ ਕਿਹਾ ਭਰਾ ਕੋਈ ਨਹੀਂ, ਗਾਵਾਂ ਪਾ ਦਾਂਗੇ ਹੁਣ। ਪਿਛਲੀ ਵਾਰ ਦੋ ਪਾਈਆਂ ਸੀ।
ਅੱਛਾ।
ਤੇ ਦੋਵੇਂ ਮਿੰਟੋ ਮਿੰਟ ਵੇਗੀਆਂ ਸੀ।
ਠੀਕ ਆ।
ਤੇ ਉਹ ਮੱਝਾਂ ਜ਼ਿਆਦੀਆਂ ਲਿਆਉਂਦੇ ਨਾ ਹੁਣ।
ਅੱਛਾ।
ਤੇ ਉਹ ਵੀਰ ਫਿਰ ਗਾਵਾਂ ਵਾਲੇ ਫੋਨ ਕਰਦੇ ਹੁਣ, ਉਹਨਾਂ ਨੂੰ ਨਾਰਾਜ਼ ਥੋੜਾ ਕਰਨਾ।
ਠੀਕ ਆ।
ਹਾਂਜੀ। ਗਾਵਾਂ ਮੈਂ ਕਿਹਾ ਕੋਈ ਗੱਲ ਨਹੀਂ, ਵੀਰ ਗਏ ਆ, ਇੱਕ ਵੀਰ ਫਿਰੋਜ਼ਪੁਰੋਂ ਦਿਆ ਸੀ ਫੋਨ ਕਰਨ, ਖੜਦਾ ਮਾਲ ਆਪਣੇ ਕੋਲ।
ਚਲੋ ਨਾਮ। ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਪਰਸੋਂ ਮਿਲ ਜਾਣਗੀਆਂ ਗਾਵਾਂ।
ਠੀਕ ਹੈ, ਮਿਕਸ ਵੈਰਾਈਟੀ ਚੱਲਣੀ ਕਿ?
ਮਿਕਸ ਮਿਕਸ ਅੱਜ।
ਠੀਕ ਹੈ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
9501296185।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ, ਤਾਜੀ ਸੂਈ ਜਾਪਦੀ ਹੋਵੇ।
ਤਾਜੀ ਵੀਰ ਜੀ। ਦੇਖੋ, ਇਹ ਵੀਰ ਜੀ ਪਰਸੋਂ ਸ਼ਾਮ ਦੀ ਸੂਈ ਜੀ ਆ, ਗਿੱਲਾ ਨਾੜੂ ਬੱਚੇ ਦਾ ਜੀ ਆਵੇ, ਕੱਟੇ ਦਾ ਗਿੱਲਾ ਨਾੜੂ।
ਕਿੰਨਾ ਚਿਰ ਹੋਇਆ ਸੂਈ ਨੂੰ? ਆਹ ਦੇਖ ਸਕਦੇ ਨਾੜੂ ਜਿਹੜਾ ਬਿਲਕੁਲ ਗਿੱਲਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰ ਜੀ ਐਤਕੀ ਦੂਜਾ ਸੂਆ ਸੂਈ ਜੀ।
ਤੇ ਚਵਾ ਚੁਵਾ ਓਕੇ ਪੂਰਾ?
ਮੈਂ ਨਾ ਪੂਰਾ ਚਵਾ ਵਿਖਾਈ ਦੇਣਾ ਆਪਾਂ ਨੂੰ।
ਚਲੋ ਵਿਖਾ ਹੀ ਦਿਓ ਫਿਰ, ਛੱਡੋ ਬੱਚਾ, ਫੇਰ ਹੀ ਤੋਰਾਂਗੇ ਇਹਨੂੰ। ਬੱਚਾ ਕੀ ਆ ਗਿਆ ਜੀ ਮਗਰ?
ਕੱਟਾ ਜੀ ਵੀਰ ਜੀ ਮਗਰ।
ਮਗਰ ਇਹਦੇ ਕੱਟਾ ਆ ਗਿਆ ਵਾ। ਬਿਲਕੁਲ ਤਾਜ਼ਾ ਆ ਬੱਚਾ ਜਿਹੜਾ ਹਜੇ।
ਦੇਖੋ ਵੀਰ ਜੀ, ਬਾਕੀ ਪੂਰਾ ਪਸਮਾ ਐ, ਥਣ ਮੋਟਾ ਕਰਦੀ ਪੂਰਾ।
ਆਹ ਥਣ ਦੇਖ ਸਕਦੇ ਜੀ।
ਚਵਾ ਫਿਰ ਵੇਖੋ ਵੀਰ ਜੀ,
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ।
ਚਵਾ ਫਿਰ ਵੀਰ ਜੀ ਪੋਲਾ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਉਸ ਤਰ੍ਹਾਂ ਚਲੋ ਪਿੱਠ ਪੁੜੇ ਦਾ ਵੀ ਚੰਗੀ ਆ।
ਵੱਡੀ ਵੀਰ ਜੀ, ਭਾਰੀ ਝੋਟੀ ਆ। ਹਾਂਜੀ, ਜਿੰਨੀ ਵੀ ਹੈਗੀ ਸੋਹਣੀ ਸ਼ਕੀਨੀਆਂ ਚ। ਬਾਕੀ ਵੀਰ ਜੀ ਬੈਕ ਬੂਕ ਬੜੀ ਹਵਾਨੇ।
ਬਾਕੀ ਵੀਰ ਜੀ ਆਹ ਮਾੜਾ ਵਿਖਾ ਦਿਓ, ਆਹ ਸਿੰਗ ਮਾੜਾ ਜਿਹਾ ਖੁੱਲਾ ਆ, ਥੋੜਾ ਖੁੱਲਾ ਆ।
ਠੀਕ ਹੈ।
ਬਾਕੀ ਕੁੰਡਾ ਸਿੰਗ ਆ, ਨਿੱਕਾ ਸਿੰਗ ਲੱਗਾ ਇੱਧਰਲੇ ਬੰਨੇ।
ਇੱਕ ਪਾਸੇ ਦਾ ਸਿੰਗ ਪੂਰਾ ਕੁੰਡਾ ਤੇ ਇੱਕ ਦਾ ਥੋੜਾ ਜਿਹਾ ਘੱਟ ਕੁੰਡਾ ਵਾ, ਥੋੜਾ ਖੁੱਲਾ ਆ।
ਹਾਂ, ਖੁੱਲਾ ਵਾ ਸਿੰਘ। ਹਾਂਜੀ ਹਾਂਜੀ, ਉਹਦਾ ਥੋੜਾ ਜਿਹਾ ਕੁੰਡ ਜ਼ਿਆਦਾ, ਇਹਦਾ ਘੱਟ।
ਠੀਕ ਆ।
ਹਾਂਜੀ, ਬਾਕੀ ਵੱਡੀ ਵੀਰ ਜੀ ਝੋਟੀ ਆ ਨੀਲੀ ਰਾਵੀ।
ਬਾਕੀ ਨੀਲੀ ਦੀ ਝੋਟੀ ਆ, ਬਿੱਲੀਆਂ ਅੱਖਾਂ ਵਾਲੀ ਆ ਤੇ ਥੱਲਿਆਂ ਵੀ ਸਫਾਈ ਚ।
ਹਾਂਜੀ, ਬਾਕੀ ਵੀਰ ਜੀ ਕਿਸੇ ਦੇ ਘਰ ਜਾ ਕੇ ਲੱਤ ਪੁੱਟੇ, ਹਾਂਜੀ, ਮੇਰੇ ਨਾਲ ਤਾਂ ਵੀ ਆਪਣੀ ਜ਼ਿੰਮੇਵਾਰੀ, ਲੱਤ ਕਿਸੇ ਦੇ ਘਰ ਜਾ ਕੇ ਚੋਣ ਲੱਗਿਆ ਵੀ ਪੁੱਟੇ ਤੇ।
ਹਾਂਜੀ, ਠੀਕ ਹੈ। ਤੇ ਕਿੰਨਾ ਇਹਦੇ ਕੋਲ ਬੋਲਾ,
ਬੋਲਾ ਵੀਰ ਜੀ ਕੋ 8 ਕਿਲੋ ਹੋਊਗਾ, ਪਰਸੋਂ ਦੀ ਸੂਈ ਥੱਲੇ ਲੀਟਰ ਮਾਰ ਕੇ ਦਾਂਗੇ 8 ਕਿਲੋ ਬੋਲਾ।
ਕਿੰਨਾ ਚਵਾਈ ਜਾਊਗੀ ਦੁੱਧ ਤੇ?
ਹਜੇ ਵੀਰ ਜੀ ਮੈਲਾ ਮੂਲਾ ਮਾਰਨਾ, 12 ਕਿਲੋ ਰਮਾਨ ਨਾਲ ਚਵਾਈ ਜਾਊਗੀ।
ਤੇ ਇਹਦਾ ਮੁੱਲ
ਮੁੱਲ ਵੀਰ ਜੀ ਜਾਇਜ਼ ਹੀ ਦੇ ਦਈਏ, ਦੁੱਧ ਦੇ ਹਿਸਾਬ ਨਾਲ ਤੇ ਜਾਇਜ਼ ਹੀ ਦੇ ਦੇਣੀ ਜੀ।
ਕਿੰਨੀ ਕੁ ਜਾਇਜ਼, ਕਿੰਨੇ ਦੀ?
ਬਾਕੀ ਤੁਹਾਨੂੰ ਪਤਾ ਵੀਰ ਜੀ ਕਿੰਨਾ ਕਿੰਨਾ ਬਾਹਰ ਮੁੱਲ ਹੋ ਗਿਆ ਮੱਝਾਂ ਦਾ। ਹਾਂਜੀ, ਹੁਣ ਜਾਇਜ਼ ਹੀ ਵੀਰ ਜੀ ਮੁੱਲ ਕਰਨ ਨੂੰ ਭਾਵੇਂ 75 ਕਰੀਏ, 70,000 ਦੀ ਦੇ ਦਾਂਗੇ, ਦੇ ਦਾਂਗੇ ਵੀਰ ਜੀ 70, ਮੌਕੇ ਤੇ ਕੋਈ ਨਹੀਂ ਕਰ ਦਾਂਗੇ।
ਹਾਂਜੀ, 70,000 ਦੀ। ਛੋਟ ਛਾੜ ਵਿੱਚੋਂ ਕਰ ਦੋਗੇ? ਉਹ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ, ਪਹਿਲਾਂ ਵੀਰ ਜੀ ਇਹ।
ਤੇ ਇਹਨੇ ਪਹਿਲਾ ਸੂਆ ਸੂਣਾ ਜੇ, ਅਜੇ ਦਿਨ ਲੈ ਜੂਗੀ ਹਨਾ ਇਹ।
ਹਾਂਜੀ, ਦੇਣਾ ਇਹ ਤਿਆਰ ਹੁੰਦੀ ਆ। ਹਾਂਜੀ, ਹਜੇ ਤਾਂ ਖੱਟੀ ਗੂੰਦ ਆਉਂਦੀ ਆ ਵੀਰ ਜੀ,
ਚਲੋ ਤੋਰੋ ਹਾਂ ਫਿਰ ਇਹਨੂੰ। ਬਾਕੀ ਇਹ ਹੈ ਕਿ ਪਹਿਲੇ ਸੂਏ ਚੰਗੀ ਬਣ ਜੂਗੀ ਇਹ, ਜਿਹੜੇ ਹਿਸਾਬ ਨਾਲ ਢਿੱਲਾ ਢੁੱਲਾ ਹਵਾਨੇ 'ਚ ਹੈ ਆ।
ਢਿੱਲਾਂ ਢੁੱਲਾਂ ਵੀਰ ਜੀ ਬੜੀਆਂ। ਬਾਕੀ ਜਿੰਨੀ ਵੀ ਹੈਗੀ ਵੀਰ ਜੀ ਸੋਹਣੀ ਆ, ਵੇਖੋ ਫੇਸ ਫੂਸ ਕਿੱਡਾ ਵਧੀਆ ਲੱਗਾ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਥਣ ਵੀ ਪਹਿਲੇ ਸੂਏ ਚੰਗਾ ਤਿਆਰ ਕਰਨ ਦੀ ਹੈ।
ਬਾਕੀ ਵੀਰ ਜੀ ਗਾੜੀ ਗੁੜੀ ਵੇਖੋ ਕਿੱਡੀ ਚੰਗੀ ਆ, ਮਾੜਾ ਜਿਹਾ ਕੈਮਰਾ ਮਾਰ ਦਿਓ।
ਆਹ ਦੇਖ ਸਕਦੇ, ਗਾਂ ਨੂੰ ਵੀ ਚੰਗੀ ਤਿਆਰ ਹੁੰਦੀ ਤੇ ਥਣ ਵੀ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ, ਚੰਗਾ ਥਣ ਤਿਆਰ ਕਰ
ਗਾਂਹ ਨੂੰ ਹਵਾਨਾ ਚੰਗਾ ਤਿਆਰ ਦਈ ਹੈ ਕਰਨ। ਹਾਂਜੀ ਹਾਂਜੀ ਹਾਂਜੀ, ਗਾਂਹ ਨੂੰ ਵੀ ਚੰਗਾ ਦਈ ਤਿਆਰ ਕਰਨ ਤੇ ਪਛਾਣ ਹੋਊ। ਬਾਕੀ ਕੁੰਡੀ ਵੀ ਝੋਟੀ ਆ ਵੀਰ ਜੀ, ਜਿੰਨੀ ਵੀ ਹੈਗੀ ਸੋਹਣੀ ਆ ਵੀਰ ਜੀ, ਕਿੱਲੇ ਤੇ ਬੱਜੀ ਵੀ ਫੱਬੂਗੀ।
ਲੈ ਜਾ। ਹਾਂਜੀ,
ਬਾਕੀ ਇਹਦੇ ਵਿੱਚ ਤਿਆਰ ਹੋਣਾ ਹਜੇ, ਹਜੇ 6-7 ਦਿਨ ਇਹਨੇ ਲਾਏ ਨੇ ਆ, ਇਹ ਵੀ ਚੰਗੀ ਤਿਆਰ ਹੁੰਦੀ।
ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਠੀਕ ਹੈ ਜਿੰਨੀ ਵੀ। ਠੀਕ ਹੈ ਜੀ,
ਬਾਕੀ ਥਣ ਵੇਖੋ ਕੰਜ ਵੀਰ ਜੀ ਗੁੱਟ ਗੁੱਟ ਤੇ ਲੱਗਾ ਝੋਟੀ ਨੂੰ। ਬਾਕੀ ਥਣ ਵੇਖੋ ਵੀਰ ਜੀ ਕੰਜ ਗੁੱਟ ਗੁੱਟ ਤੇ ਲੱਗਾ, ਜਿੰਨੀ ਵੀ ਹੁੰਦੀ ਸੋਹਣੀ ਤਿਆਰ ਹੁੰਦੀ ਆ ਵੇਖੋ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਤੇ ਵੀਰ ਜੀ ਦਾ ਜਾਇਜ਼ ਹੀ ਕਰਦੇ ਆ।
ਤੇ ਕਿੰਨਾ ਫਿਰ ਇਹਦਾ ਮੁੱਲ ਕਿੰਨਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ 62 65 ਜਿੰਨਾ ਮਰਜ਼ੀ ਕਰਾਈਓ, 60,000 ਦੀ ਝੋਟੀ ਦੇ ਦਾਂਗੇ।
ਅੱਛਾ, 60,000 ਦੀ ਪਹਿਲੇ ਸੂਏ ਝੋਟੀ ਦੇ ਦੋਗੇ ਸੱਜਰ।
ਮੈਂ ਨਾ ਪਹਿਲੇ ਸੂਏ ਜੇ ਕੋਈ ਜੋੜਾ ਲੈ ਜਾਊਗਾ ਤੇ ਮਾਨ ਤਾਨ ਖੁੱਲਾ ਕਰ ਦਾਂਗੇ।
ਅੱਛਾ,
ਬਣ ਗਏ ਤੇ 70 ਇਹਦਾ ਮੰਗਿਆ ਆਪਾਂ ਤੇ 60 ਇਹਦਾ, 1,30,000 ਰੁਪਇਆ ਬਣਦਾ, ਤੇ ਕੋਈ ਜੋੜਾ ਲੈ ਜਾਊਗਾ ਮਾਨ ਤਾਨ ਵੱਧ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਵੀਰ ਜੀ ਦੋਵੇਂ 10-10 ਕਿਲੋ ਦੁੱਧ ਚਵਾਈ ਜਾਣ ਤੇ 20 ਕਿਲੋ ਦੁੱਧ ਬਣਦਾ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਹਾਂਜੀ, ਤੇ 20 ਕਿਲੋ ਦੁੱਧ ਹਿਸਾਬ ਲਾ ਲਓ ਵੀ ਕਿੰਨੇ ਦਾ।
ਹਾਂਜੀ ਹਾਂਜੀ।
ਤੇ ਜੇ ਕੋਈ 20 ਕਿਲੋ ਵਾਲੀ ਮੱਝ ਵੀ ਲੈਂਦਾ ਤੇ ਕਿੰਨੇ ਦੀ ਅੱਜ ਕੱਲ ਆਉਂਦੀ ਹੈ।
ਹਾਂਜੀ ਹਾਂਜੀ।
ਹਾਂਜੀ।
ਨਾਲੇ ਇਹ ਦੋ ਹੋ ਜਾਣੀਆਂ ਵਾ।
ਇਹ ਦੋ ਹੋ ਜਾਣੀਆਂ, ਹਾਂਜੀ।
ਠੀਕ ਹੈ।
ਇਹ ਵੀ ਕੋਈ ਚੰਗੀ ਵੀਰ ਸੇਵਾ ਕਰੀ ਜਾਊਗਾ ਤੇ ਰਮਾਨ ਨਾਲ ਦੁੱਧ ਚਵਾਈ ਜਾਣਾ।
ਤੇ ਹੁਣ ਆ ਗਾਂ ਇੱਕ ਤਾਜੀ ਸੂਈ ਜੇ?
ਹਾਂਜੀ, ਆ ਹੁਣੇ ਹਜੇ ਵੀਰ ਜੀ ਸੂਈ ਆ, ਜੇਰ ਹੀ ਪਾਈ ਹਜੇ।
ਤੇ ਥਣ ਪੂਰਾ ਕਮਾਲ ਦਾ ਫਿਰ।
ਮੈਂ ਨਾ ਪੂਰੇ ਕਮਾਲ ਦਾ ਥਣ ਤੇ।
ਠੀਕ ਹੈ।
ਹਾਂਜੀ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ। ਚੰਗੇ ਸਾਈਜ਼ ਗੈਪ ਤੇ ਥਣ ਹੈ ਜਿਹੜਾ, ਬਿਲਕੁਲ ਇੱਕੋ ਜਿਹੇ ਸਾਈਜ਼, ਇੱਕੋ ਜਿਹੇ ਗੈਪ ਤੇ ਥਣ ਹੈ ਗੁਲਾਬੀ ਰੰਗ ਦੇ। ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਤੇ ਆਹ ਜਿਹੜਾ ਬੱਚਾ ਇਹਦਾ ਤਾਜ਼ਾ ਹੀ ਆ ਜਿਹੜਾ।
ਵੱਛੀ ਵੀਰ ਜੀ, ਜੇਰ ਪ੍ਰੋਪਰ ਪਾਤੀ।
ਮਗਰ ਇਹਦੇ ਵੱਛੀ ਆ। ਤੇ ਆ ਜੇਰ ਦੇਖ ਸਕਦੇ ਨੇ ਪ੍ਰੋਪਰ ਪਾਤੀ ਜਿਹੜੀ। ਤੇ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ। ਹੋਰ ਪ੍ਰੇਮ ਸਿੰਘ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਮੌਸਮ ਹੋ ਗਿਆ ਠੰਡਾ।
ਕਰਤਾ ਕੇ। ਬਾਕੀ ਵੀਰ ਜੀ ਫੇਸ ਫੂਸ ਵੇਖੋ, ਬਾਕੀ ਸਿੰਗ ਨਿੱਕਾ ਨਿੱਕਾ ਲੱਗਾ ਵਾ।
ਨਿੱਕਾ ਨਿੱਕਾ ਸਿੰਗ ਤਾਂ ਹੈਗਾ।
ਹਾਂਜੀ ਹਾਂਜੀ, ਸਿੰਗਾਂ ਵੱਲ ਤੇ ਆਉਣ ਹੀ ਨਹੀਂ ਦਿੰਦੀ ਕਿਸੇ ਨੂੰ, ਜਿੰਨੀ ਸਫਾਈਆਂ 'ਚ ਵੈੜ ਤੇ।
ਠੀਕ ਆ।
ਹਾਂਜੀ,
ਬਾਕੀ ਥੱਲੇ ਵੀ ਚਲੋ ਵਜੂਦ ਦੇ ਹਿਸਾਬ ਨਾਲ ਚੰਗੀ ਬਣ ਗਈ ਆ। ਥਣ ਬੜਾ ਕਮਾਲ ਦਾ ਪਰ ਇਹਦੇ ਕੋਲ ਜਿਹੜਾ।
ਛੇ ਦੰਦ ਆ ਵੀਰ ਜੀ ਵੈੜ, ਛਿੱਕੀ ਹੋਣ ਦਈ ਆ ਵੈੜ, ਜਿੰਨੀ ਵੀ ਹੈਗੀ ਸਫਾਈਆਂ 'ਚ ਵੈੜ।
ਠੀਕ ਹੈ ਜੀ।
ਬਾਕੀ ਵੀਰ ਜੀ ਗਿੱਲੀ ਵੈੜ ਇਹੋ ਜੀ 2 ਮਹੀਨੇ ਚੋ ਕੇ ਫੇਰ ਰੁਪਈਏ ਵੱਟ ਲਈ ਤੇ ਜਿੰਨੇ ਕੁ ਆਪਾਂ ਰੁਪਈਏ ਮੰਗਣੇ ਆ ਤੇ।
ਅੱਛਾ।
ਬਾਕੀ ਆਹ ਵੇਖੋ ਵੀਰ ਜੀ, ਛੇ ਦੰਦ ਹੋ ਗਈ, ਪਿਓਰ ਛੇ ਦੰਦ ਆ, ਕੰਨੀਆਂ ਉਦਾਂ ਖਲੋਤੀਆਂ ਜੇ।
ਠੀਕ ਆ, ਦੇ ਸਕਦੇ। ਠੀਕ ਹੈ।
ਹਾਂਜੀ ਹਾਂਜੀ,
ਤੇ ਮਗਰ ਵੀ ਇਹਦੇ ਵੱਛੀ ਆ। ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ। ਉਹ ਪੁੱਛ।
ਹੁਣੇ ਤੇ ਵੀਰ ਜੀ ਅਜੇ ਸੂਈ ਹੈ, ਵੱਛੀ ਬੜੀ ਤਗੜੀ ਦਿੱਤੀ ਵੇਖ ਲਓ।
ਠੀਕ ਆ। ਤੇ ਇਹ ਕਿੰਨਾ
ਹਾਂਜੀ ਹਾਂਜੀ, ਬਾਕੀ ਜਿੰਨਾ ਵੀ ਹੈਗਾ ਹਵਾਨਾ ਪੈ ਗਿਆ।
ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਇਹਨੇ 12 ਕਿਲੋ ਚਵਾਈ ਜਾਊਗੀ। ਹੁਣ ਤੇ ਭਾਈ ਮੰਨ ਲਓ ਵੀ ਹੁਣ ਸੂਈ ਜੇ, ਕੋਈ ਵੀਰ ਭਰਾ ਇਹ ਨਾ ਆਖੇ ਕਿੰਨਾ ਦੁੱਧ ਹੈ, ਹਜੇ ਤੇ ਵੀਰ ਜੀ ਧਾਰਾਂ ਧੂਰਾਂ ਹੀ ਜੇ।
ਅੱਛਾ। ਹਾਂਜੀ। ਅਜੇ ਤਾਂ ਧਾਰਾਂ ਧੁਰਾਂ ਤੇ ਜਾਣੀ ਆ।
ਇਹ ਵੀ ਜੇ ਕਿਸੇ ਨੇ ਲੈਣੀ ਸਾਈ ਕੋਈ ਦੇ ਜੇ ਤੇ ਆਪਾਂ ਤੀਜੇ ਦਿਨ ਨੂੰ ਦੁੱਧ ਚਵਾ ਦਾਂਗੇ ਇਹਦਾ।
ਠੀਕ ਆ।
ਹਾਂਜੀ ਹਾਂਜੀ, ਕਿਉਂ ਵੀ ਹਜੇ ਵੀਰ ਜੀ ਹੁਣੇ ਹਜੇ ਸੂਈ ਆ, ਜੇਰ ਹੀ ਪਈ ਆ।
ਤੇ ਮੁੱਲ ਇਹਦਾ ਫਿਰ? ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਵੀਰ ਜੀ ਭੋਡੀ ਹੁੰਦੀ ਤੇ ਵੱਛੀ 50-55 ਹਜ਼ਾਰ ਦੀ, ਹੁਣ ਵੀਰ ਜੀ ਦੇ ਦਾਂਗੇ ਵੱਛੀ 38,000 ਦੀ ਦੇ ਦਾਂਗੇ।
ਹਾਂਜੀ। 38,000 ਦੀ।
ਹਾਂਜੀ, ਤੁਸੀਂ ਕਰਾ ਲਓ ਹੁਣ।
ਬਾਕੀ ਮਾਣ ਤਾਨ ਵਿੱਚੋਂ ਕਰ ਦੇ ਕਿੰਨੇ ਦੀ? 36 ਦੀ ਦੇ ਦਈਏ ਫਿਰ।
ਹਜ਼ਾਰ ਛੱਡ ਦੀ 36 ਦੀ, ਚਲੋ 36 ਦੀ ਦੇ ਦਾਂਗੇ ਪੂਰੇ ਦੀ।
ਠੀਕ ਹੈ।
ਪਰ 36 ਦੇ ਵੀਰ ਜੀ ਥੋੜਾ ਬਹੁਤਾ ਮਾਣ ਹੀ ਹੋਣਾ ਵਾ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਉਡੀਕਾਂ 'ਚ ਬਹੁਤ ਜ਼ਿਆਦੇ ਵੀਰ ਗਾਵਾਂ ਆਂਦੇ ਚਾਹੀਦੀਆਂ ਗਾਵਾਂ, ਤੁਹਾਨੂੰ ਪਤਾ ਥੋੜੀ ਜਿਹੀ ਮਿਲਦੀ ਗਾਂ ਘੱਟ ਆ।
ਅੱਛਾ।
ਹਾਂਜੀ, ਮੈਂ ਕੋਈ ਨਹੀਂ ਲਾਮੇ ਲਾ ਦਿੰਨੇ ਆ, ਗਾਵਾਂ ਦੇਣੀਆਂ ਥਣ ਕੁੱਲੇ ਵਾਲੀਆਂ।
ਠੀਕ ਹੈ। ਠੀਕ ਆ। ਇਹ ਵੀ ਗੱਭਣ ਆ ਜੇ?
ਹਾਂਜੀ ਹਾਂਜੀ, ਮੈਂ ਨਾ ਵੇਖੋ ਥੱਲੇ ਰਾਗ ਭਾਗ ਕੀ ਲੱਗਾ ਗਾਂ ਨੂੰ ਤੇ।
ਠੀਕ ਆ।
ਹਾਂਜੀ, ਗੱਬਣ ਤਿਆਰ ਖਲੋਤੀ, ਇਹ ਵੀ ਪਤਾ ਨਹੀਂ ਵੀ ਘੰਟੇ ਨੂੰ ਸੂ ਪੈਂਦੀ ਜੇ ਤੇ ਜਾਂ 2 ਦਿਨ ਲੈ ਜਾਂਦੀ ਜੇ।
ਤਿਆਰ ਆ ਨਾ ਛੇਤੀ ਸੂਪਨ। ਅੱਛਾ।
ਇਹ ਕੋਈ ਵੀਰ ਭਰਾ ਆਪਣੀ ਸਮਝ ਕਰੇ, ਇਹ ਵੀ 2 ਦਿਨ ਖੜ ਵੀ ਸਕਦੀ ਤੇ ਸੂ ਵੀ ਸਕਦੀ ਜੇ ਅੱਜ।
ਠੀਕ ਹੈ। ਠੀਕ ਹੈ।
ਹਾਂਜੀ ਹਾਂ, ਠੰਡੀ ਬੜੀ ਵੀਰ ਜੀ ਆ ਵੇਖੋ।
ਤੇ ਥਣ ਇਹਦੇ ਵੀ ਚੰਗੇ ਗੈਪ ਤੇ ਆ। ਖੋਲੋ ਫਿਰ, ਤੋਰ ਦਈਏ। ਗੁਲਾਬੀ ਰੰਗ ਦੇ ਥਣ ਇਹਦੇ ਵੀ।
ਹਾਂਜੀ, ਬਾਕੀ ਵੀਰ ਜੀ ਵੈੜਾਂ ਦੋਵੇਂ ਦੁੱਧ ਵਾਲੀਆਂ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਉਹ ਤੇ ਬੜਾ ਆਂਦੇ, ਉਹਦੇ ਆਂਦੇ 20 ਕਿਲੋ ਚੋਂਦੇ ਰਹੇ ਆ।
ਅੱਛਾ।
ਹਾਂਜੀ, ਕੋਈ ਵੀਰ ਭਰਾ ਆਪਣੀ ਸਮਝ ਨਾ ਲਵੇ, ਅਸੀਂ ਵੀ ਆਂਦੇ ਵੀ 20 ਕਿਲੋ ਚਵਾਉਂਦੀ ਰਹੀ ਹੈ।
ਠੀਕ ਹੈ।
ਬਾਕੀ ਅਜੇ ਗੱਭਣ ਆ।
ਬਾਕੀ ਵੀਰਾਂ ਨੂੰ ਪਤਾ ਹੀ ਆ ਕਿੰਨਾ ਕੁ ਚਵਾਊਗੀ। ਬਾਕੀ ਥਣ ਭਾਂਡੇ ਵਾਲੀ ਵੀਰ ਜੀ ਵੈੜ ਚਵਾ ਵੀ ਸਕਦੀ ਆ।
ਹਾਂਜੀ,
ਹਾਂਜੀ, ਜ਼ਿਆਦਾ ਨਹੀਂ ਵੀਰ ਜੀ ਆਂਦੇ, 15-16 ਕਿਲੋ ਤੋਂ ਘੱਟ ਕੀ ਚਵਾਊਗੀ।
ਠੀਕ ਆ।
ਹਾਂਜੀ ਹਾਂਜੀ, ਗਾਵਾਂ ਤੁਹਾਨੂੰ ਪਤਾ ਚਵਾ ਹੀ ਜਾਂਦੀਆਂ ਸੇਵਾ ਤੇ।
ਚੰਗੀ ਤਿਆਰ ਹੋਈ। ਹਾਂਜੀ,
ਹਾਂਜੀ, ਬਾਕੀ ਕਿਸੇ ਨੇ ਵੀਰ ਜੀ ਸੇਵਾ ਹੀ ਨਹੀਂ ਕੀਤੀ ਗਾਂ ਦੀ, ਗਾਂ ਤੇ ਬੜੀ ਰਿਕਾਰਡ ਵਾਲੀ ਆ।
ਸਾਹ ਥੋੜੀ ਜਿਹੀ ਘੱਟ ਕੀਤੀ ਗਈ ਹੈ ਜੀ। ਲੈ ਆ।
ਬਾਕੀ ਥਣ ਬੜਾ ਵੀਰ ਜੀ ਗੁੱਟ ਗੁੱਟ ਤੇ ਲੱਗਾ। ਬਾਕੀ ਆਹ ਵੇਖੋ ਵੀਰ ਜੀ, ਕੋਈ ਵੀਰ ਭਰਾ ਇਹ ਨਾ ਆਖੇ ਵੀ ਲਿੱਸੀ ਆ ਜਾਂ ਦੰਦ ਟੁੱਟਾ ਜਾਂ ਘਸਿਆ। ਆਹ ਵੇਖ ਲਓ।
ਠੀਕ, ਦੰਦ ਤੇ ਪੂਰੇ ਲਿਸ਼ਕਾਏ ਤੁਸੀਂ ਤੇ।
ਹਾਂਜੀ ਹਾਂਜੀ, ਬਾਕੀ ਕੱਦ ਕਾਠ ਚ ਪੂਰੀ ਹੈ ਵੀਰ ਜੀ, ਡੱਬੇ ਰੰਗ ਦੀ ਵੈੜ ਆ। ਜਿਹੜੇ ਵੀਰ ਨੇ ਦੁੱਧ ਵਾਸਤੇ ਘਰ ਖੜਨੀ, ਦੁੱਧ ਦੇ ਡੱਕੇ ਲਾਈ ਜਾਊਗੀ।
ਹਾਂਜੀ ਹਾਂਜੀ,
ਬਾਕੀ
ਸਿਰਫ ਲੱਸੀ ਲੱਸੀ ਆ ਵੀਰ ਜੀ।
ਲਿੱਸੀ ਕਰਕੇ ਦੇ ਵੀ ਭਾਅ ਨਾ ਦੇਣੀ ਨਾ ਹੁਣ।
ਠੀਕ ਆ।
ਜੇ ਮੰਨ ਲਓ ਰਾਜੀ ਹੁੰਦੀ ਤੇ ਜਿੰਨਾ ਥੱਲੇ ਥਣ ਭਾਂਡਾ ਲੱਗਾ ਤੇ ਕਿੰਨੇ ਦੀ ਵੈੜ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰਦੀ।
ਕਿੰਨਾ ਕੁ?
ਇਹਦਾ ਵੀ ਮੁੱਲ ਕਰਨ ਨੂੰ ਵੀਰ ਜੀ ਭਾਵੇਂ 40 42 ਜਿੰਨਾ ਮਰਜ਼ੀ ਕਰੀ ਜਾਈਏ, 38,000 ਦੀ ਦੇ ਦਾਂਗੇ।
ਅੱਛਾ, 38 ਦੀ।
ਹਾਂਜੀ, ਬਾਕੀ ਵੀਰ ਜੀ ਚੰਗਾ ਇੱਧਰ ਦੇਖੋ, ਮੰਨ ਕੇ ਚੱਲੋ ਵੀ 20, ਮੰਨ ਲਓ 17 18 ਵੀ ਦੁੱਧ ਚਵਾਈ ਜਾਵੇ, ਕੋਈ ਵੀਰ ਭਰਾ ਕੈਲਕੂਲੇਟਰ ਮਾਰ ਲੇ ਤੇ ਕਿੰਨੇ ਪੈਸੇ ਬਣਦੇ ਆ।
ਤੇ ਜੇ ਹਾਂਜੀ, ਠੀਕ ਆ।
ਹਾਂਜੀ, ਮਹੀਨੇ ਦੇ ਦੋ ਗਰਮੀ ਰਹਿ ਗਈ, ਗਰਮੀ ਜਿਹਨੇ ਠੋਕ ਕੇ ਦੁੱਧ ਚਵਾ ਦੇਣਾ, ਗਾਂ ਫੇਰ ਸਟਾਲਾ ਆ ਜਾਣਾ। ਹਾਂਜੀ,
ਤੇ ਜੇ ਆਪਾਂ 38 ਜਾਂ ਮਾਨਤਾਨ ਕਰ ਦਈਏ ਤੇ?
ਮੌਕੇ ਦੇ ਵੀਰ ਜੀ ਛੋਟ ਛੱਪਾ ਕਰ ਦਾਂਗੇ,
ਛੋਟ ਹੀ ਹੋਈ।
ਅੱਛਾ,
ਕਿਉਂਕਿ ਕੋਈ ਵੀਰ ਭਰਾ ਫੋਨ ਲਾਵੇ, ਜੋੜਾ ਲੈ ਜਾਊਗਾ ਤੇ ਮਾਨਤਾਨ ਖੁੱਲੇ ਕਰ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ ਖੁੱਲਾ?
ਮੈਂ ਨਾ ਜੋੜਾ ਜੋੜਾ ਲੈ ਜਾਊਗਾ ਤੇ ਮਾਨਤਾਨ ਖੁੱਲੇ। ਹਾਂਜੀ ਹਾਂਜੀ ਹਾਂਜੀ, ਇਹ ਕੱਚੀ ਜੀ ਵੀਰ ਜੀ, ਸੂਆ ਇਹਦਾ ਪਹਿਲਾ ਜੇ।
ਠੀਕ ਆ। ਤੇ ਇੱਕ ਆਹ ਕੱਚੀ ਜੀ ਥੋੜੀ ਸੂਆ ਇਹਦਾ? ਤੋਰ ਦੋ ਫਿਰ ਇਹਨੂੰ ਵੀ।
ਹਾਂਜੀ, ਆਹ ਵੇਖੋ ਵੀਰ ਜੀ, ਲਾਏ ਪਈ ਇਹ ਵੀ ਪਹਿਲਣ ਵੱਛੀ ਹੈ ਇਹ।
ਠੀਕ ਆ।
ਹਾਂਜੀ ਹਾਂਜੀ, ਇਹਨੂੰ ਥੋੜੀ ਨਾ ਵੀਰ ਜੀ ਤੁਰਨ ਦੀ ਆਦਤ ਜੀ ਥੋੜੀ ਘੱਟ ਆ, ਲੱਤਾਂ ਫਲਾ ਫਲਾ ਕੇ ਤੁਰਦੀ ਆ।
ਅੱਛਾ,
ਹਾਂਜੀ ਹਾਂਜੀ, ਹਾਂ ਵੇਖ ਹੀ ਲੈਣੀ ਵੀਰਾਂ ਨੇ,
ਇੱਕ ਲੱਤ ਥੋੜੀ ਬਾਹਰ ਜਿਹਨੂੰ ਕੱਢ ਕੇ ਤੁਰਦੀ।
ਬਾਹਰ ਨੂੰ ਕੱਢਦੀ ਆ ਜਾਂ ਜੱਤ ਜੀ ਪਈ ਹੁੰਦੀ ਆ।
ਆਇਆ ਨੀ ਜਸ਼ਨ ਓਏ?
ਆਜੋ ਲੈ ਆਓ।
ਬਾਕੀ ਵੀਰ ਜੀ ਕੱਦ ਕਾਠ ਚ ਇਹ ਵੀ ਚੰਗੀ ਆ,
ਬਾਕੀ ਚਾਲ ਇਹਦੀ ਥੋੜੀ ਅਲੱਗ ਜੀ ਆ ਬਾਕੀਆਂ ਨੂੰ।
ਚਾਲ ਚਾਲ ਵੱਖਰੀ ਆ। ਬਾਕੀ ਜਾਤ ਬਰੀਡ ਚ ਆ, ਜਿੰਨੀ ਵੀ ਹੈਗੀ ਜਾਤ ਬਰੀਡ ਚ ਆ।
ਹਾਂਜੀ,
ਹਾਂਜੀ ਹਾਂਜੀ, ਬਾਕੀ ਠੰਡੀ ਬਹੁਤ ਹੈ ਵੀਰ ਜੀ। ਹਾਂ ਵੇਖੋ, ਠੰਡੀ ਬਹੁਤ ਜ਼ਿਆਦੀ ਆ, ਮਾਰ ਦਿਓ ਕੈਮਰਾ ਮੜਿਆ।
ਠੀਕ ਆ,
ਆ ਵੇਖੋ, ਠੰਡੀ ਬਹੁਤ ਜ਼ਿਆਦੀ, ਜਿੱਥੇ ਮਰਜ਼ੀ ਆ। ਵੇਖੋ ਥਣ ਹੁਣ ਤੋਂ ਗੈਪ ਕਿੰਨਾ ਥਣ ਦਾ।
ਠੀਕ ਆ।
ਹਾਂਜੀ, 8 ਮਹੀਨਿਆਂ ਦੀ ਵੀਰ ਜੀ ਗੱਭਣ ਜੇ ਪੂਰਿਆਂ ਦੀ, ਮਹੀਨਾ ਖੜਦੀ ਜੀ।
ਅੱਛਾ, ਅੱਠਾਂ ਦੀ ਗੱਭਣ ਆ, ਇੱਕ ਮਹੀਨਾ ਖੜਦੀ ਆ ਜੀ।
ਇਹ ਤਾਂ ਤੋਕੜਾਂ ਨਾਲੋਂ ਵੀ ਡਾਊਨ ਕਰ ਦੇਣੀ ਆ।
ਅੱਛਾ,
ਹਾਂਜੀ,
ਬਾਕੀ ਜਿਹੜੇ ਵੀਰ ਨੇ ਘਰ ਦੁੱਧ ਵਾਸਤੇ ਖੜਨੀ ਆ।
ਮੈਂ ਨਾ ਕਈ ਵੀਰ ਭਰਾ ਹੀ ਦਿੰਦੇ ਵੀ ਚੱਲ ਥੋੜੇ ਪੈਸੇ ਖਰਚਣੇ, ਸੱਜਰ ਡੰਗਰ ਮਿਲ ਜੇ।
ਹਾਂਜੀ
ਹਾਂਜੀ, ਸੱਜਰ ਤੋਰੇ ਨੂੰ ਕਿਹੜਾ ਇਹਦੀ ਕਿਸੇ ਨੇ ਦੌੜ ਦੌੜ ਲਵਾਉਣੀ ਆ, ਵਿੱਚ ਚੋਣਾ ਤੇ ਦੁੱਧ ਹੀ ਆ।
ਹਾਂਜੀ ਹਾਂਜੀ,
ਹਾਂਜੀ, ਇਹਨੇ ਕਿਹੜਾ ਵੀ ਤੋਰਾ ਮੜਿਆ ਗਲਤ ਆ ਤੇ ਚੱਲ ਦੁੱਧ ਨਹੀਂ ਚਵਾਉਣਾ, ਚਵਾਈ ਜਾਣਾ ਇਹਨੇ ਰਮਾਨਾ ਦੁੱਧ।
ਇਹ ਘੜੀ ਕਿਹੜੇ ਚੋਣੀ ਹੈ?
ਦੁੱਧ ਤੇ ਚਲੋ ਦੁੱਧ ਜਿੰਨਾ ਇੰਨੇ ਦੇਣਾ ਓਨਾ ਦਈ ਜਾਣਾ।
ਹਾਂਜੀ, ਮੈਂ ਨਾ ਇਹਨੇ ਵੀਰ ਜੀ 10 ਕੁ ਕਿਲੋ ਦੁੱਧ ਰਮਾਨ ਨਾਲ ਚਵਾਈ ਜਾਣਾ। ਬਾਕੀ ਠੰਡੀ ਧੀਰੀ ਹੈ, ਭਾਵੇਂ ਨਿੱਕਾ ਜਿਹਾ ਬੱਚਾ ਚੋ ਲੇ। ਹਾਂਜੀ।
ਤੇ ਇਹਦਾ ਮੁੱਲ ਫਿਰ ਇਹਦਾ?
ਬਾਕੀ ਜਿੰਨੀ ਵੀ ਹੈਗੀ ਸੋਹਣੀ ਆ। ਜਾਤ ਬਰੀਡ ਚ ਆ, ਇਹ ਵੀਰ ਜੀ ਦੇ ਦਾਂਗੇ 12,000 ਦੀ।
12,000 ਦੀ?
ਹਾਂਜੀ।
ਉਹ ਚੋਂ ਛੋੜੋ ਜੀ ਨਹੀਂ ਮੌਕੇ ਤੇ।
ਤੁਸੀਂ ਕਰ ਦਿਓ ਫਿਰ।
ਯੈਸ ਨੋ ਬਿਲਕੁਲ ਹੀ।
ਤੁਸੀਂ ਕਰ ਦਿਓ ਫਿਰ।
ਹੋਰ ਡਾਕਟਰ ਸਾਹਿਬ, ਕੀ ਹਾਲ ਚਾਲ ਜੀ?
ਡਾਕਟਰ ਸਾਹਿਬ ਨੂੰ ਪੁੱਛ ਲਓ।
ਕਰੋ ਯਾਰ ਡਾਕਟਰ ਸਾਹਿਬ, ਤੁਸੀਂ ਲਫ਼ਜ਼ੀ ਲਾ ਕਰੋ ਕੋਈ, ਕਰੋ ਯੈਸ ਨੋ ਇਹਦਾ।
ਯੈਸ ਨੋ, 1000 ਛੱਡ ਦਾਂਗੇ।
1000 ਛੱਡ ਦੇਣਾ ਵਾ। ਠੀਕ ਆ।
1000 ਵੀਰ ਜੀ ਹੋਰ ਛੱਡ ਦਈਏ, ਪੂਰੇ 10।
ਅੱਛਾ, 10,000, 10 ਲੀਟਰ ਵਾਲੀ 10,000 ਦੀ।
ਮੈਂ ਨਾ ਭੁਲੇਖਾ ਕਿਸੇ ਨੂੰ ਨਾ ਲੱਗੇ, 10 ਲੀਟਰ ਵਾਲੀ 10,000 ਦੀ ਗਾਂ ਦੇ ਦਾਂਗੇ।
ਉਹ ਵੀ ਪਹਿਲਣ ਸੱਜਰ ਵੈੜ।
ਮੈਂ ਨਾ ਵੀ ਪਹਿਲਣ, ਇਹ ਥੋੜਾ ਵੀ ਦੇਸੀ ਦੂਸੀ ਆ ਜਾਂ ਦੋਗਲਾਪਨ ਆ।
ਅੱਛਾ।
ਫਿਰ ਜਾਤ ਬਰੀਡ ਚ।
ਚਿੱਟੇ ਰੰਗ ਦੀ।
ਹਾਂਜੀ, ਚਿੱਟੇ ਰੰਗ ਦੀ।
ਠੀਕ ਹੈ ਜੀ।
ਵੀਰ ਭਰਾ ਆਖਦੇ ਸੀ ਵੀ ਪਹਿਲਾਂ ਬੜੀਆਂ ਆਫਰਾਂ ਆਫਰਾਂ ਲਾਉਂਦੇ ਹੁੰਦੇ, ਆਫਰਾਂ ਥੋੜੀਆਂ ਘੱਟ ਲਾਉਂਦੇ। ਮੈਂ ਕਿਹਾ ਆਫਰਾਂ ਲਾ ਦਿੰਦੇ, ਕਿਹੜੀ ਗੱਲ ਆ।
ਠੀਕ ਹੈ।
ਆਹ ਮੁੰਡਾ ਤੁਹਾਡੀ ਵੀਡੀਓ ਵੇਖਣ ਆਇਆ ਫਤਿਹਾਬਾਦ ਤੋਂ।
ਅੱਛਾ।
ਹਾਂਜੀ, ਰਾਤ ਦਾ ਆਇਆ ਵਾ।
ਠੀਕ ਹੈ।
ਆਪਣਾ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ, ਚਲੋ ਵਧੀਆ ਕਿ।
ਅਸੀਂ ਵੀਡੀਓ ਵੇਖ ਕੇ ਆਉਣੀ ਆ।
ਠੀਕ, ਠੀਕ ਹੈ।
ਨਾਲ ਛੁੱਟੀਆਂ ਚਲੋ ਦੋ ਚਾਰ ਤੇ ਕੱਟ ਜੂਗਾ ਇੱਥੇ ਆਣ ਕੇ।
ਠੀਕ ਹੈ।
ਤੇ ਨਾਲ ਮੈਂ ਵੀਡੀਓ
ਚਲੋ ਵਧੀਆ ਕਿ ਫਿਰ ਕੰਮ ਧੰਦਾ ਕਰਾਓਗੇ ਕਿ ਚੰਗੀ ਤਰ੍ਹਾਂ ਫਿਰ ਪੂਰਾ।
ਭਣੇਵਿਆਂ ਕਿ ਉਹ ਕੋਈ ਕਰਾਉਣਾ ਪੈਂਦਾ ਕਿ।
ਠੀਕ ਹੈ ਜੀ।
ਹਾਂਜੀ।
ਬਾਕੀ ਪਸ਼ੂ ਪੰਜ ਆ, ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ। ਜਿਹੜੀਆਂ ਸੂਈਆਂ ਦੇ ਚਵਾਈ ਕਰਕੇ ਖੜੋ ਤੇ ਗੱਭਣਾਂ ਪਾਸ ਕਰਕੇ ਖੜੋ ਜੀ।
ਖੜੋ ਇਹਨਾਂ ਨੂੰ ਪੱਠਿਆਂ।